ਚਾਚਾ, ਇਹ 100 ਰੁਪਇਆ ਦੇ ਦੇ, ਮੈਂ ਪਤੰਗ ਲਿਆਉਣਾ, ਨਾਲੇ ਗੱਟੂ ਲਿਆਉਣਾ ਆ।
100 ਰੁਪਈਆ ਲੈਣਾ?
ਹਾਂਜੀ।
ਕੀ ਕਰਨਾ?
ਪਤੰਗ ਲਿਆਉਣੇ।
ਪਤੰਗ ਲਿਆਉਣੇ ਆ? 100 ਰੁਪਈਆ ਤੈਨੂੰ ਦੇ ਦਿੰਨੇ ਆ, ਪਰ ਤੈਨੂੰ ਇੱਕ ਗੇਮ ਖੇਡਣੀ ਪੈਣੀ ਆ।
ਠੀਕ ਆ।
ਆ ਟੌਫੀਆਂ ਦਾ ਡੱਬਾ ਆ ਆਪਣੇ ਕੋਲ।
ਹਾਂਜੀ।
ਇਹਦੇ ਵਿੱਚ ਤੂੰ ਮੁੱਠ ਭਰਨੀ ਆ ਟੌਫੀਆਂ ਦੀ।
ਹਾਂਜੀ।
ਠੀਕ ਆ? ਤੇ ਜਿੰਨੀਆਂ ਤੂੰ ਗੈਸ ਕਰਨਾ ਵੀ ਕਿੰਨੀਆਂ ਟੌਫੀਆਂ ਆ, ਜੇ ਓਨੀਆਂ ਨਿਕਲ ਆਈਆਂ ਫਿਰ ਤੈਨੂੰ 100 ਦੇ ਦੇਣਾ, ਠੀਕ ਆ? ਆਹ ਲੈ ਭਰ ਮੁੱਠ, ਜਿੰਨੀਆਂ ਵੀ ਆਉਂਦੀਆਂ ਓਨੀਆਂ ਹੀ ਕਰ ਲਾ ਵਿੱਚ, ਸਾਰਾ ਭਰ ਲਾ, ਸਾਰੀ ਭਰਨੀ ਆ ਫੁੱਲ ਐਨ। ਭਰ ਲਾ ਇੰਨੀ ਛੇਤੀ, ਇੰਨਾ ਚਿਰ। ਇਹ ਚੱਲ ਹੁਣ ਥੱਲੇ ਬਹਿ ਜਾ। ਕਿੰਨੀਆਂ ਹੋਣਗੀਆਂ ਗੈਸ ਕਰ।
ਸੱਤ।
ਸੱਤ?
ਹਾਂਜੀ।
ਚੱਲ ਗਿਣ ਫੇਰ ਥੱਲੇ ਰੱਖ ਕੇ, ਜੇ ਸੱਤ ਹੋਈਆਂ ਫੇਰ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ।
ਉਹ ਬੱਲੇ, ਉਹ ਬਾਬਾ ਬੜਾ ਖਰਾਬ ਆ ਇਹਦਾ। ਉਹ ਬੱਲੇ ਤੇਰੇ, ਪੂਰੀਆਂ ਸੱਤ ਆ। ਫੜ ਭਰਾਵਾ 100 ਰੁਪਈਆ ਚੱਕ, ਜਾ ਕੇ ਗੱਟੂ ਲੈ ਗਿਆ। ਨਾਲੇ ਹੁਣ ਪਤੰਗ ਲੈ ਆਈ, ਨਾਲੇ ਗੱਟੂ ਲੈ। ਖੁਸ਼ ਆ? ਹੈਂ, ਖੁਸ਼ ਆ?
ਉਹ ਸੱਚੀ ਸੱਤ ਨਿਕਲੀਆਂ।
ਆ ਤੇਰਾ ਗੈਸ ਸਹੀ ਨਿਕਲ ਗਿਆ, ਤੈਨੂੰ 100 ਰੁਪਈਆ ਮਿਲ ਗਿਆ। ਖੁਸ਼ ਆ?
ਹਾਂਜੀ।
ਜਾ ਲੈ ਆ ਗੱਟੂ ਤੇ ਪਤੰਗ।